malerkotla ਡਿਸਟ੍ਰਿਕਟ ਦੇ ਲਾਅ ਐਂਡ ਆਰਡਰ ਦੇ ਹਾਲਾਤ ਪਲੱਸ ਪੈਂਡਿੰਗ ਕੇਸਸ, ਜਿਹੜੀ ਉਹ ਕੇਸਸ ਦੀਆਂ ਤਫਤੀਸ਼ਾਂ ਬਾਰੇ, ਪੀਓਜ਼ ਬਾਰੇ ਹਦਾਇਤਾਂ ਦਿੱਤੀਆਂ ਗਈਆਂ ਨੇ। ਜਿਹੜੀ malerkotla ਪੁਲਿਸ ਐਸਐਸਪੀ ਆਪਣੇ ਖੱਕ ਸਾਹਿਬ ਦੀ ਅਗਵਾਈ ਹੇਠ ਚੰਗਾ ਕੰਮ ਕਰ ਰਹੀ ਹੈ, ਵਧੀਆ ਕੰਮ ਕਰ ਰਹੀ ਹੈ ਔਰ ਫੋਰਸ ਨੂੰ ਇੱਕ ਤਗੜੇ ਹੋ ਕੇ ਕੰਮ ਕਰਨ ਲਈ ਪ੍ਰੇਰਿਤ ਕੀਤਾ ਹੈ ਕਿ ਅਸੀਂ ਨਸ਼ਾਖੋਰਾਂ ਦੇ ਵਿਰੁੱਧ ਸਖਤ ਕਾਰਵਾਈ ਕਰਨੀ ਹੈ, ਗੈਂਗਸਟਰਾਂ ਦੇ ਵਿਰੁੱਧ ਅਸੀਂ ਸਖਤ ਕਾਰਵਾਈ ਕਰਨੀ ਹੈ। ਜਿਹੜੇ ਕ੍ਰਾਈਮ ਪੇਸ਼ੇ ਦੇ ਬੰਦੇ ਹੈਗੇ ਨੇ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈਗੀ, ਉਹਨਾਂ ਤੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ, ਸਖਤੀ ਨਾਲ ਐਕਸ਼ਨ ਲਵਾਂਗੇ। DIG ਪਟਿਆਲਾ ਰੇਂਜ ਦੇ ਚਾਰਜ ਸੰਭਾਲਣ ਤੋਂ ਬਾਅਦ ਅੱਜ ਮਲੇਰਕੋਟਲੇ ਡਿਸਟ੍ਰਿਕਟ ਦੇ ਸਾਰੇ ਹੀ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਗਈ, ਜਿੱਥੇ ਕਿ malerkotla ਡਿਸਟ੍ਰਿਕਟ ਦੇ ਲਾਅ ਐਂਡ ਆਰਡਰ ਦੇ ਹਾਲਾਤ ਪਲੱਸ ਪੈਂਡਿੰਗ ਕੇਸਸ, ਜਿਹੜੀ ਉਹ ਕੇਸਸ ਦੀਆਂ ਤਫਤੀਸ਼ਾਂ ਬਾਰੇ, ਪੀਓਜ਼ ਬਾਰੇ, ਬੀਸੀਜ਼ ਬਾਰੇ, ਕੇਸ ਪ੍ਰਾਪਰਟੀਆਂ ਬਾਰੇ, ਜਿਹੜੀਆਂ ਕੇਸ ਪ੍ਰਾਪਰਟੀਆਂ ਅਸੀਂ ਡਿਸਪੋਜ਼ ਆਫ ਕਰਨੀਆਂ ਨੇ, ਜਿਹੜੀ ਕੇਸ ਪ੍ਰਾਪਰਟੀ ਅਸੀਂ ਪਬਲਿਕ ਨੂੰ ਵਾਪਸ ਕਰਨੀ ਹੈ, ਇਹਦੇ ਬਾਰੇ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਔਰ ਡਿਟੇਲ ਦੇ ਵਿੱਚ ਜਿਹੜਾ ਡਿਸਕਸ਼ਨ ਹੋਈ ਹੈ ਕ੍ਰਾਈਮ ਬਾਰੇ, ਲਾਅ ਐਂਡ ਆਰਡਰ ਬਾਰੇ, ਤੇ ਅੱਗੇ ਫੋਰਸ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਜਿਹੜੀ malerkotla ਪੁਲਿਸ ਐਸਐਸਪੀ ਆਪਣੇ ਖੱਕ ਸਾਹਿਬ ਦੀ ਅਗਵਾਈ ਹੇਠ ਚੰਗਾ ਕੰਮ ਕਰ ਰਹੀ ਹੈ, ਵਧੀਆ ਕੰਮ ਕਰ ਰਹੀ ਹੈ। ਮੈਂ ਉੱਥੇ ਫੋਰਸ ਨੂੰ ਵੀ ਸ਼ਾਬਾਸ਼ ਦਿੱਤੀ ਹੈ ਤੇ ਫੋਰਸ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ ਔਰ ਫੋਰਸ ਨੂੰ ਇੱਕ ਤਗੜੇ ਹੋ ਕੇ ਕੰਮ ਕਰਨ ਲਈ ਪ੍ਰੇਰਿਤ ਕੀਤਾ ਹੈ ਕਿ ਅਸੀਂ ਨਸ਼ਾਖੋਰਾਂ ਦੇ ਵਿਰੁੱਧ ਸਖਤ ਕਾਰਵਾਈ ਕਰਨੀ ਹੈ, ਗੈਂਗਸਟਰਾਂ ਦੇ ਵਿਰੁੱਧ ਅਸੀਂ ਸਖਤ ਕਾਰਵਾਈ ਕਰਨੀ ਹੈ। ਜਿਹੜੇ ਕ੍ਰਾਈਮ ਪੇਸ਼ੇ ਦੇ ਬੰਦੇ ਹੈਗੇ ਨੇ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈਗੀ, ਉਹਨਾਂ ਤੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ, ਸਖਤੀ ਨਾਲ ਐਕਸ਼ਨ ਲਵਾਂਗੇ ਤਾਂ ਕਿ ਅਸੀਂ ਇੱਕ ਆਪਣੇ ਸਮਾਜ ਨੂੰ ਬਹੁਤ ਹੀ ਚੰਗਾ ਤੇ ਨਰੋਆ ਸਮਾਜ ਬਣਾ ਸਕੀਏ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਕਰਕੇ ਭਿੜਕੀ ਹੋਈ ਹੈ, ਆਪਣੀ ਜਵਾਨੀ ਜਿਹੜੀ ਉਹਨਾਂ ਦੀ ਖਰਾਬ ਹੋ ਰਹੀ ਹੈ, ਉਹਨਾਂ ਨੂੰ ਸਟ੍ਰੀਮ ਲਾਈਨ ਦੇ ਵਿੱਚ ਲਿਆਉਣ ਲਈ ਅਸੀਂ ਜੇ ਕੋਈ ਬੱਚਾ ਨਸ਼ੇ ਖਾਂਦਾ ਉਹਨਾਂ ਦੇ ਕੈਂਪ ਲਾਈਏ, ਉਹਨਾਂ ਦੇ ਨਸ਼ੇ ਛਡਾਈਏ। ਸਰਕਾਰ ਵੱਲੋਂ ਨਸ਼ੇ ਛਡਾਏ ਜਾ ਰਹੇ ਨੇ ਔਰ ਜਿਹੜੀ ਸਪਲਾਈ ਲਾਈਨ ਉਹਨੂੰ ਤੋੜ ਕੇ ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫੜ ਕੇ ਅੰਦਰ ਲਈਏ।